ਹਸਪਤਾਲ ਦੇ ਬਾਹਰ ਐਂਬੂਲੈਂਸ ਦੇ ਡਰਾਈਵਰ ਨਾਲ ਕੀਤੀ ਗਈ ਕੁੱਟਮਾਰ। ਕੁੱਟਮਾਰ ਦੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਹੋਈ ਕੈਦ। ਦੱਸਦੀਏ ਕਿ ਇਹ ਤਾਜ਼ਾ ਮਾਮਲਾ ਲੁਧਿਆਣੇ ਦੇ ਸਿਵਲ ਹਸਪਤਾਲ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਸਿਵਲ ਹਸਪਤਾਲ ਦੇ ਬਾਹਰ ਐਂਬੂਲੈਂਸ ਚਾਲਕ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਜਿਸ ਦੀ ਸਾਰੀ ਵੀਡੀਓ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀ ਹੈ। ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਐਂਬੂਲੈਂਸ ਚਾਲਕ ਹਰਜੀਤ ਸਿੰਘ ਨੇ ਦੱਸਿਆ ਕਿ ਉਹ ਹਸਪਤਾਲ ਦੇ ਬਾਹਰ ਖੜਾ ਫੋਨ ਤੇ ਆਪਣੇ ਘਰਦਿਆਂ ਨਾਲ ਗੱਲਬਾਤ ਕਰ ਰਿਹਾ ਸੀ ਤਾਂ ਅਚਾਨਕ ਇੱਕ ਅਣਪਛਾਤਾ ਵਿਅਕਤੀ ਆਉਂਦਾ ਹੈ ਤੇ ਉਸ ਨੂੰ ਨਸ਼ੇ ਬਾਰੇ ਪੁੱਛਣ ਲੱਗਦਾ ਹੈ। ਉਹ ਪੁੱਛਦਾ ਹੈ ਕਿ ਇੱਥੋਂ ਚਿੱਟਾ ਕਿੱਥੇ ਮਿਲਦਾ ਹੈ, ਪਰ ਡਰਾਈਵਰ ਜਦੋਂ ਉਸ ਵਿਅਕਤੀ ਨੂੰ ਜਵਾਬ ਦੇ ਦਿੰਦਾ ਹੈ ਤੇ ਕਹਿੰਦਾ ਹੈ ਕਿ ਉਸ ਨੂੰ ਨਸ਼ੇ ਬਾਰੇ ਕੋਈ ਜਾਣਕਾਰੀ ਨਹੀਂ ਹੈ, ਤਾਂ ਵਿਅਕਤੀ ਉੱਥੋਂ ਚਲਾ ਤਾਂ ਜਾਂਦਾ ਹੈ, ਪਰ ਕੁਝ ਸਮੇਂ ਬਾਅਦ ਆਪਣੇ ਕੁਝ ਸਾਥੀਆਂ ਨਾਲ ਵਾਪਸ ਆਉਂਦਾ ਹੈ ਤੇ ਉਸ ਡਰਾਈਵਰ ਤੇ ਹਮਲਾ ਕਰ ਦਿੰਦਾ ਹੈ, ਉਸ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦਾ ਹੈ, ਜਿਸ ਦੀ ਵੀਡੀਓ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ। ਉਥੇ ਇਸ ਮੌਕੇ ਤੇ ਪੀੜਤ ਵਿਅਕਤੀ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਉਸ ਦਾ ਕਹਿਣਾ ਹੈ ਕਿ ਅਜਿਹੇ ਵਿਅਕਤੀਆਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਆਮ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵੀਰੇ ਹਰਜੀਤ ਸਿੰਘ ਆ।
ਹਰਜੀਤ ਜੀ, ਕੀ ਹੋਇਆ ਸੀਗਾ ਅੱਜ?
ਮੈਂ ਨਾ ਆਪਣੀ ਐਂਬੂਲੈਂਸ ਲੈ ਕੇ ਖੜ੍ਹਾ ਸੀਗਾ ਜੀ ਬਾਹਰ। ਇੱਕ ਮੁੰਡਾ ਆਇਆ ਪਹਿਲਾਂ, ਮੈਨੂੰ ਪੁੱਛ ਰਿਹਾ ਕਿ ਵੀ ਚਿੱਟੇ ਦਾ ਇੰਜੈਕਸ਼ਨ ਹੈਗਾ? ਠੀਕ ਹੈ, ਅਸੀਂ ਇੱਥੇ ਐਂਬੂਲੈਂਸ ਦਾ ਕੰਮ ਕਰਦੇ ਹਾਂ, ਬਾਹਰ ਸਾਡਾ ਦਫ਼ਤਰ ਆ।
ਸਿਵਲ ਹਸਪਤਾਲ ਦੇ ਬਾਹਰ?
ਹਾਂਜੀ, ਅਤੇ ਮੈਂ ਉਹਨੂੰ ਇਹ ਗੱਲ ਕਹੀ, ਮੈਂ ਨਾ ਫੋਨ 'ਤੇ ਗੱਲ ਕਰ ਰਿਹਾ ਸੀਗਾ ਘਰੇ। ਮੈਂ ਕਿਹਾ ਯਾਰ, ਮੈਂ ਫੋਨ ਕੱਟਿਆ, ਮੈਂ ਕਿਹਾ ਯਾਰ ਮੈਂ ਗੱਲ ਕਰ ਰਿਹਾ, ਮੇਰੇ ਘਰ ਦੇ ਕੀ ਮੈਨੂੰ ਸੋਚਣਗੇ, ਹੈ ਨਾ।
ਹਾਂ।
ਅਤੇ ਇੰਨੇ ਨੂੰ ਕਹਿ ਕੇ ਮੈਂ ਪਰਾਂ ਹਟਿਆ। ਮੈਨੂੰ ਇੱਧਰ ਅਸੀਂ ਉੱਥੋਂ ਗੱਡੀ ਕੱਢੀ, ਮੈਂ ਆਪਣੇ ਦਫ਼ਤਰ ਅੱਗੇ ਗੱਡੀ ਲਾਈ, ਉਦੋਂ ਨੂੰ ਉਹ ਤਿੰਨ ਦੋ ਮੁੰਡੇ ਉਹਨੇ ਹੋਰ ਸੱਦ ਲਏ।
ਅੱਛਾ।
ਆਏ, ਬਸ ਆ ਕੇ ਗਲ ਪੈ ਗਏ ਵੀਰੇ ਸਿੱਧਾ।
ਉਹਨਾਂ ਦੇ ਕੋਲ ਤੇਜ਼ਧਾਰ ਹਥਿਆਰ ਵਗੈਰਾ ਸੀਗੇ?
ਇੰਨਾ ਨਹੀਂ ਪਤਾ ਵੀਰੇ ਕੀ ਸੀਗਾ ਕੀ ਨਹੀਂ, ਕੜੇ ਕੁੜੇ ਉਹਨਾਂ ਦੇ ਪਾਏ ਹੋਏ ਸੀ।
ਕਿਸੇ ਨੂੰ ਜਾਣਦੇ ਉਹਨਾਂ ਚੋਂ ਕੋਈ ਬੰਦੇ ਕੋਈ?
ਨਹੀਂ ਵੀਰੇ, ਕਿਸੇ ਨੂੰ ਨਹੀਂ ਜਾਣਦੇ, ਕਿਸੇ ਨੂੰ ਵੀ ਨਹੀਂ ਜਾਣਦੇ ਵੀਰੇ।
ਅੱਛਾ, ਇਸ ਤੋਂ ਪਹਿਲਾਂ ਵੀ ਕਦੀ ਇੱਦਾਂ ਦੀ ਕੋਈ ਵਾਰਦਾਤ ਹੋਈ ਤੁਹਾਡੇ ਨਾਲ?
ਨਾ ਨਾ, ਕਦੇ ਨਹੀਂ ਹੋਈ ਯਾਰ ਵੀਰੇ।
ਅੱਛਾ।
ਤੁਸੀਂ ਕੀ ਕੰਮ ਕਰਦੇ ਹੋ?
ਹਾਂ, ਇੱਥੇ ਮੈਂ ਐਂਬੂਲੈਂਸ ਦਾ ਵੀਰੇ ਡਰਾਈਵਰ ਹਾਂ।
ਐਂਬੂਲੈਂਸ ਚਲਾਉਂਦੇ ਹੋ? ਤੇ ਹੁਣ ਡਾਕਟਰ ਨੇ ਕੀ ਦੱਸਿਆ ਸਿਰ ਤੇ?
ਡ ਡਾਕਟਰ ਨੇ ਵੀਰੇ ਟਾਂਕੇ ਲਾਏ ਆ, ਛੇ ਟਾਂਕੇ ਲੱਗੇ ਆ।
ਅੱਛਾ, ਤੇ ਤੁਸੀਂ ਆਪਣੇ ਮਾਲਿਕ ਨੂੰ ਦੱਸਤਾ?
ਹਾਂਜੀ ਹਾਂਜੀ, ਦੱਸਤਾ ਵਾ।
ਤੇ ਕੋਈ ਸੀਸੀਟੀਵੀ ਵੀ ਆਈ ਹੋਈ ਹੈ?
ਹਾਂਜੀ।
ਠੀਕ ਹੈ।